ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਮੀਂਹ ਕਾਫੀ ਪਿਆ, ਬਾਰਿਸ਼ ਨਾਲ ਗੱਡੀ ਦਾ ਕਵਰ ਵੀ ਲੱਥ ਲਿਆ।
ਸਾਡਾ ਮਿਸਤਰੀ ਤਾਂ ਅੱਗੇ ਨਹੀਂ ਆਉਂਦਾ, ਉਹਨੂੰ ਸਗੋਂ ਮੌਕਾ ਮਿਲ ਜਾਂਦਾ, ਵਿੱਚ ਫੇਰ ਮੀਂਹ ਪੈ ਗਿਆ।
ਅੱਜ ਜੇ ਆ ਵੀ ਗਿਆ ਤੇ ਲਾਈਟ ਨਹੀਂ ਆਉਣ ਡਈ।
ਗਾਇਸ, ਇਹ ਮੈंने ਨਵਾਂ ਲਿਆ ਹੈ ਫਰੈਸ਼।
ਆਂਦੇ ਬੁੜੀਆਂ ਦੇ ਭਾਵੇਂ ਜਿੰਨੇ ਮਰਜ਼ੀ ਕੱਪੜੇ ਉਹਨਾਂ ਆਪਣੇ ਘਰ ਵਾਲੇ ਦੇ ਨਵੇਂ ਕੱਢ ਕੱਢ ਪਾਉਣਗੀਆਂ, ਜਿਹੜੇ ਉਹਨਾਂ ਵਿਚਾਰਾ ਸੋਚਣ ਆ ਮੈਂ ਸ਼ਹਿਰ ਜਾਣ ਲੱਗਿਆ, ਬਾਹਰ ਜਾਣ ਲੱਗਿਆ ਪਾਉਂਗੇ, ਉਹ ਪਾਉਣੇ ਨੂੰ ਧਵਾ ਕੇ ਵਧੀਆ ਜਿਹਾ ਸੈੱਟ ਕਰਾ ਦੀ, ਗੰਦੇ ਜਿਹੇ ਲਾ ਦੀ। ਤੇ ਚਲੋ ਮਿਲਦੇ ਆ ਫਿਰ ਕੱਲ, ਤੇ ਬਾਕੀ ਦਾ ਵਲੌਗ ਇਹ ਇੰਜੋਏ ਕਰੋ ਤੁਸੀਂ ਇਹਨਾਂ ਨਾਲ।
ਧਿਆਨ ਨਾਲ ਜਾਇਓ। ਹਾਂਜੀ, ਮੈਂ ਆਪਣੇ ਪੁੱਤ ਨੂੰ ਰੈਡੀ ਕਰਤਾ, ਆਪਾਂ ਨਹਾ ਧੋ ਲਿਆ ਗੁਰਨਵਾਜ ਸਿੰਘ ਨੇ, ਤੇ ਇਹਦੀ ਮਾਲਸ਼ ਮੁਲਸ਼ ਹੋ ਗਈ ਹੁਣ ਥੋੜ੍ਹੀ, ਮੌਸਮ ਜਿਹੜਾ ਬਦਲ ਗਿਆ। ਤੇ ਮੇਰਾ ਪੁੱਤ ਨਹਾ ਧੋ ਕੇ ਤੇ ਹੁਣ ਆਪਾਂ ਇਹਨੂੰ ਲੈ ਚੱਲੇ ਧੁੱਪ ਦੇ ਵਿੱਚ। ਬੱਚੇ ਨੂੰ ਧੁੱਪ ਦਵਾਉਣੀ ਜ਼ਰੂਰੀ ਹੁੰਦੀ ਹੈ ਨਾ। ਹਾਂ ਪੁੱਤ, ਚਲੋ ਚੱਲੀਏ। ਤੇ ਗੁਰਨਵਾਜ ਨੇ ਨਹਾ ਲਿਆ, ਫਿਰ ਮੰਮਾ ਹਜੇ ਤਿਆਰ ਹੋਣਗੇ ਤੇ ਗੁਰਨਵਾਜ ਜਿਹੜਾ ਨਾਈ ਨਾਈ ਕਰ ਲਈ। ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ YouTube channel ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਸਾਰਿਆਂ ਨੂੰ ਬਹੁਤ ਹੀ ਵਧੀਆ ਹੋਗੇ। ਅੱਜ ਕਾਫੀ ਬਾਰਿਸ਼ ਦਾ ਮੌਸਮ ਜਿਹੜਾ ਹੋ ਗਿਆ ਸੀ। ਪਹਿਲਾਂ ਮੈਂ ਦੀ ਸੁੱਖ ਚੱਲੇ ਆਪਾਂ ਥੋੜੇ ਜਿਹੇ ਕੰਮ ਹੀ ਰਾਸਾਂ ਸੀ ਤੱਕ ਜਾਣਾ ਸੀ ਆਪਾਂ, ਫਿਰ ਦੀਦੀ ਜਠਾਣੀ ਆਪਣੀ ਦੇ ਪਾਪਾ ਦਾ ਪਤਾ ਲੈਣ ਜਾਣਾ ਸੀ ਤੇ ਉੱਥੇ ਜਾਣਾ ਸੀ, ਤੇ ਫਿਰ ਦੀ ਸੁੱਖ ਦੇ ਮੈਂ ਵੀ ਨਾਲ ਚੱਲ ਜਾਂਦੇ। ਫਿਰ ਅਸੀਂ ਉੱਥੋਂ ਹੋ ਕੇ ਸੂਟ ਮੈਂ ਆਪਣੇ ਟਰੈਕਿੰਗ ਕਰਨ ਵਾਸਤੇ ਦੇਣੇ ਸੀ ਥੋੜੇ ਜਿਹੇ, ਉਹ ਦੇਣੇ ਸੀ ਆਪਾਂ। ਤੇ ਮੈਂ ਚੱਲ ਅੱਜ ਸਾਡਾ ਫੇਰ ਨਹੀਂ ਮਿਸਤਰੀ ਆਇਆ, ਗੁਸ਼ਰਨ ਨੇ ਸਾਨੂੰ ਪਤਾ ਕਿੱਦਾਂ ਮਿਸਤਰੀ ਲੱਭ ਕੇ ਦਿੱਤਾ। ਮੈਂ ਮੇਰੇ ਭਰਾ ਦੀ ਬੇਇੱਜ਼ਤੀ ਨਾ, ਫਿਰ ਅਸੀਂ ਹੋਰ ਕਿਸੇ ਨੂੰ ਕਿਹਾ ਜਿਹਨੇ ਸਾਡੀ ਪਹਿਲਾਂ ਟਾਇਲ ਲਾਈ ਸੀ ਉਹਨੂੰ ਕਿਹਾ, ਤੇ ਉਹ ਆਂਦਾ ਹੁਣ ਕਿ ਸਵੇਰੇ ਆਉਂਗਾ, ਤੇ ਉਹ ਖਲਾਰਾ ਵੀ ਕਾਫੀ ਜ਼ਿਆਦਾ ਪਿਆ ਤੇ ਉਹਦੇ ਕਰਕੇ ਥੋੜਾ ਔਖਾ ਲੱਗਣ ਡਿਆ ਸਾਨੂੰ। ਤੇ ਫਿਰ ਆਪਾਂ ਚੱਲਦੇ ਆਂ ਤੇ ਕੁਛ ਆਪਾਂ ਲੈਣੇ ਸੀ ਸੂਟ ਸਾਟ। ਹਾਂਜੀ, ਹੁਣ ਆਪਾਂ ਥੋੜਾ ਜਿਹਾ ਸਮਾਨ ਇੱਥੋਂ ਲੈ ਕੇ ਫਿਰ ਆਪਾਂ ਚੱਲਦੇ ਗਾੜੀ, ਅਸੀਂ ਰਸਤੇ 'ਚ ਪਹੁੰਚ ਗਏ ਹਾਂ। ਹਾਂਜੀ, ਹੁਣ ਆਪਾਂ ਸੂਟ ਡਾਈਕਿੰਗ ਕਰਨ ਵਾਸਤੇ ਦੇ ਦਈਏ ਤੇ ਮੈਂ ਲੈ ਕੇ ਆਈ ਨਾਲ ਹੀ, ਕਿਉਂਕਿ ਮੈਂ ਪਾ ਲਏ ਸੀ ਦੋ ਕੁ ਵਾਰੀ ਤੇ ਮੈਂ ਸੋਚਿਆ ਕਿ ਹੁਣ ਰੱਖ ਦਈਏ ਕਿਉਂਕਿ ਹੁਣ ਸੀਜ਼ਨ ਥੋੜਾ ਲੰਘ ਚੱਲਿਆ ਤੇ ਹਾਂ ਵਾਲਾ ਸੂਟ ਖਰਾਬ ਹੋ ਜਾਣੇ ਆ। ਫਿਰ ਲੈ ਕੇ ਨਿਕਲੀ ਆਪਾਂ ਇੱਥੋਂ।
ਕਿੰਨੇ ਵਜੇ ਲੈਣੀ?
ਪੰਜ। ਹਾਂਜੀ, ਸੁੱਖ ਨੂੰ ਤੇ ਮੇਰੇ ਲੱਗ ਗਈ ਭੁੱਖ, ਘੁੰਮ ਘੁੰਮ ਕੇ ਹੁਣੇ ਸਮੋਸੇ ਲੈ ਕੇ ਜਾ ਕੇ ਰੋਟੀ ਖਾਣ ਲੱਗੇ ਹੈਂ, ਨਾਲ ਚਾਹ, ਨਾਲ ਸਮੋਸੇ, ਨਾਲ ਰੋਟੀ। ਸਮੋਸਿਆਂ ਨਾਲ ਰੋਟੀ ਖਾਂਦਾ ਬਹੁਤਾ ਨਹੀਂ ਨਜ਼ਾਰਾ ਆਉਂਦਾ। ਅਸੀਂ ਜਿੰਨਾ ਕਿਹਾ ਤਲੀਆਂ ਚੀਜ਼ਾਂ ਨਹੀਂ ਖਾਣੀਆਂ ਉਹਨੇ ਚੱਲ ਇੱਕ ਅੱਧਾ ਖਾ ਲਾਂਗੇ। ਜੀ ਸੁੱਖ ਦਾ ਜੀ ਕਹਿੰਦਾ ਅੱਜ ਮੇਰਾ ਨਹੀਂ ਕਹਿੰਦਾ।
ਆ ਪਏ ਆ।
ਆਏ ਸੁੱਖ ਦੀ ਤੇ ਪਰ ਕਿੱਥੇ ਜੀ ਕਰਾ ਸਮੋਸਾ ਖਾਣ, ਦਵਾ ਦਵਾ ਖਾਂਦੇ ਹਨਾ। ਗੁਰਨਵਾਜ ਸਿੰਘ ਪੁੱਤ ਕੀ ਗੱਲ ਆ?
ਸੁੱਖ ਵਾਲੀਆਂ ਛੁੱਟੀਆਂ ਹੀ ਆ।
ਲੈ ਤੈਨੂੰ ਬਣਾ ਕੇ ਦਵਾਂ ਚੀਜ਼ੀ ਖਾਣ ਲਈ। ਇਹ ਸੁੱਤਾ ਗੁਰਨਵਾਜ ਚੱਲੇ ਆਣਾ ਦੀਦੀ ਕੋ। ਵੈਸੇ ਮੈਂ ਗੁਰਨਵਾਜ ਨੂੰ ਨਾਲ ਲੈ ਆਣਾ ਤੇ ਪਰ ਉਹ ਸਾਡੇ ਕੋਲ ਹੈਗੀ ਐਕਟਿਵਾ ਤੇ ਗੱਡੀ ਨਹੀਂ ਹੈ, ਗੱਡੀ ਹੈਗੀ ਆ, ਡਰਾਈਵਰ ਨਹੀਂ ਹੈਗਾ, ਇਸ ਕਰਕੇ ਗੁਰਨਵਾਜ ਰਹੂਗਾ ਆਪਣੀ ਦਾਦੀ ਕੋ। ਆਪਾਂ ਚੱਲੇ ਆ, ਠੀਕ ਹੈ ਗੁਰਨਵਾਜ?
ਜਾਣਾ ਮੇਰੇ ਨਾਲ?
ਤਿਆਰ ਹੁੰਦੇ ਆ।
ਲਾਇਆ ਚੱਲੀਏ। ਅਸੀਂ ਗੁਰਨਵਾਜ ਨੂੰ ਲੈਣਾ ਸੀ ਦੀਦੀ ਕੋ ਆਨੰਦ ਕੋ, ਪਰ ਸਾਡੇ ਕੋਲ ਗੱਡੀ ਕਰਕੇ ਅਸੀਂ ਡਰਾਈਵਰ ਨਹੀਂ ਹੈਗਾ ਤੇ ਇਸ ਕਰਕੇ ਆਪਾਂ ਕਿਤੇ ਖੜ ਨਹੀਂ ਸਕਦੇ। ਵਿਚਾਰਾ ਤਿਆਰ ਹੁੰਦੇ ਆ ਵੀ ਖਰੇ ਮੈਨੂੰ ਲੈ ਕੇ ਜਾਣਗੇ। ਅਸੀਂ ਤੈਨੂੰ ਛੱਡ ਕੇ ਚਲੇ ਹੀ ਜਾਣਾ ਹੈ, ਘਰੇ ਹੀ ਜਾਣਾ ਮੇਰੇ ਪੁੱਤ ਨੂੰ, ਸੋਹਣੇ ਨੂੰ ਘਰੇ ਹੀ ਛੱਡ ਕੇ ਜਾਣਾ, ਮੈਂ ਘਰੇ ਹੀ ਛੱਡ ਕੇ ਜਾਣਾ। ਬੜੀਆਂ ਲੜਾਈਆਂ ਕਰਦਾ ਜੀ ਹੁਣ ਇਹ, ਪਾਪਾ ਵਰਗਾ ਲੜਾਕਾ ਹੋ ਗਿਆ ਜੀ, ਹੈਨਾ? ਭੂਈ ਨੇ ਵੀ ਨੀ ਪੁੱਤ ਚੱਲੀ ਆ, ਭੂਈ ਨੇ ਵੀ ਨਹੀਂ ਕਰਨਾ। ਆਹੋ, ਭੂਈ ਨੇ ਵੀ ਨਹੀਂ ਕਰਨਾ। ਆਪਾਂ ਚੱਲੇ, ਸਿਰਫ ਭੂਈ ਤੇ ਮੰਮਾ ਚੱਲੇ ਆ ਤੇ ਫਿਰ ਆਪਾਂ ਛੇਤੀ ਆ ਜਾਂਗੇ, ਠੀਕ ਆ? ਤੂੰ ਦਾਦੀ ਕੋਲ ਛੋਈ ਛੋਈ ਕਰੀ ਹੈਂ।
क्या ऐसा ही है, ਇਹਦਾ ਲਾਮਾ ਕਿਉਂ ਦੇਣਾ?
ਹਨ।
ਹੈਂ।
ਲੱਗੀ ਚਾਹ।
ਅਸੀਂ ਪਹੁੰਚ ਗਏ ਦੀਦੀ ਹੁਣਾਂ ਕੋਲ, ਡੈਡੀ ਤੇ ਪਤਾ ਲੈਣ ਵਾਸਤੇ ਆਏ ਆ। ਮੈਂ ਕਿੰਨੇ ਦਿਨ ਹੋ ਗਏ ਮੈਂ ਤਾਂ ਆਇਆ ਨਹੀਂ ਗਿਆ ਤੇ ਭੈਣ ਨੂੰ ਮੈਂ ਕਿਹਾ ਮਿਲ ਆਈਏ ਨਾਲੇ, ਵਾਹਵਾ ਦਿਨ ਹੋ ਗਏ। ਆਂਦਾ ਹੁੰਦੇ ਪੁੱਛੇ ਦੀ ਗੁਰਨਵਾਜ ਨੂੰ ਨੀ ਲੈ ਕੇ ਆਏ? ਮੈਂ ਕਿਹਾ ਨਹੀਂ, ਇਹਨੂੰ ਨੀ ਲੈ ਕੇ ਆਏ। ਸੁੱਖ ਦੀ ਚਾਹ ਬੜੀ ਸਵਾਦ ਲੱਗਦੀ ਰੰਗ ਤੋਂ ਪੱਕੀ।
ਭਾਬੀ ਸਵਾਦ ਬਣਾਉਂਦੀ ਹੁੰਦੀ ਸੀ।
ਹਾਂ,
ਰਿੰਨ ਰਿੰਨ ਕੇ ਚਾਹ ਬਣਾਉਣੀ ਨੇ।
ਸਹੀ ਗੱਲ ਦੀ ਪੀਆ ਚਾਹ।
ਹੂੰ। ਆਂ ਚਾਹ ਵਾ ਸਵਾਦ, ਮੈਂ ਭਾਬੀ ਸਵਾਦ ਬਣਾਉਂਦੀ ਹੁੰਦੀ ਸੀ।
ਆਹੋ, ਮੈਂ ਸੱਚ ਆਪਣੀ ਚਾਹ ਉੱਥੇ ਰੱਖ ਆਈ।
ਰਿੰਨ ਰਿੰਨ ਕੇ।
ਲੈ ਆਓ ਤੇ ਹੁਣ ਠੰਡੀ ਹੋਣੀ ਇਹਦੇ।
ਚਾਹ ਲੈ ਆਵਾਂ।
ਸੁੱਖ ਦੀਦੀ ਆਨੰਦ ਲੋਕੀ ਟਿਊਸ਼ਨ ਜਾਂਦੇ ਮਾਰੇ
ਹੂੰ।
ਆ ਪਾਲਾ ਆ ਪਤਲੀ।
ਬਹੁਤ ਪਖੰਡ ਕੀਤੇ ਜਾਂਦੇ ਕਿ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਉੱਤੋਂ ਦੀ ਪਾਲਾ ਆ ਪਤਲੀ ਹੂੰ।
ਚਲੇ ਜੀ ਆਪਾਂ ਆਂਦੇ ਤੇਰੇ ਨਾਲ ਚੱਲੇ ਟਿਊਸ਼ਨ ਤੇ ਲਾਇਆ ਤੁਹਾਨੂੰ ਨਾਲ ਹੀ।
ਚੱਲ। ਆਹੋ।
ਆਹੋ, ਟਿਊਸ਼ਨ ਤੇ।
ਹੈਂ,
ਮੈਨੂੰ ਟਿਊਸ਼ਨ ਤੇ ਛੱਡ ਜਾਓ ਤੁਸੀਂ।
ਆਹੋ।
ਕਿੱਥੇ ਕਰਕੇ ਘਰ ਆ?
ਹਾਂ ਲੱਗੇ।
ਚੱਲ ਠੀਕ ਹੈ। ਉਹਨਾਂ ਜਿੱਦਾਂ ਸਪਨਾ ਦੀਦੀ ਦਾ ਘਰ ਹੈ?
ਨਾ ਨਾ, ਇਹ ਬਾਬਿਆਂ ਦੀ ਗੱਲ।
ਅੱਛਾ, ਬਾਬੇ ਹਾਜੀ ਨਹੀਂ ਹੋਏ ਤੱਕ ਵੇਖਿਆ ਖੁੱਲੇ ਦਿਲੇ ਜਾ।
ਆ ਜਾਏਗਾ ਵੀਰਵਾਰ ਹੀ ਖਰੇ।
ਚੰਗਾ ਡੈਡੀ ਜੀ,
ਚੰਗਾ ਬੇਟੇ।
ਹੁਣ ਹੋ ਜਾਓ ਕਾਇਮ ਹੀ ਕਰਨਾ ਪ੍ਰੋਗਰਾਮ, ਠੀਕ ਹੈ? ਗੁਰਨਵਾਜ ਦਾ
ਠੀਕ ਹੈ, ਠੀਕ ਆ।
ਉਹਨਾਂ ਚਿਰ ਤੱਕ ਹੋ ਜਾਓ ਠੀਕ ਠਾਕ।
ਠੀਕ ਆ।
Okay bye.
ਚੰਗਾ ਬੇਟੇ।
ਹਾਂ, ਪਰਹੇਜ਼ ਵੀ ਕਰ ਲਿਆ।
ਨਹੀਂ, ਪਰਹੇਜ਼ ਹੀ ਆ।
ਉਹ ਸਾਨੂੰ ਪਤਾ ਹੀ ਹੈ। ਚੰਗਾ ਜੀ, ਚੰਗਾ। ਆ ਜਾਓ ਸ਼ਾਮ ਨੂੰ ਆਉਣਾ ਤੁਸੀਂ?
ਆਹੋ, ਉਧਰ ਜਾਣਾ ਭਾਬੀ ਤੇ।
ਅੱਛਾ, ਆ ਜਾਓ ਘਰ ਨੂੰ।
ਆਪਾਂ ਇਧਰੋਂ ਦੀ ਜਾਣਾ।
ਅੱਛਾ, ਆਈ ਮੈਂ ਦੀ ਜਾਣਾ। ਸੁੱਖ ਦੀਦੀ ਜਿਹੜੀ ਗੁਰਦੁਆਰਾ ਸਾਹਿਬ ਸੇਵਾ ਸੁੱਖੀ ਸੀ ਤੇ ਉਹ ਕਰਨ ਦੇ, ਤੇ ਮੈਂ ਅੱਜ ਨਾਲ ਇਹਨਾਂ ਦੇ ਆ ਗਈ। ਉਦਾਂ ਗੁਰਨਵਾਜ ਨੂੰ ਕਈ ਵਾਰ ਮੈਂ ਰੱਖ ਲੈਂਦੀ ਤੇ ਕਈ ਵਾਰ ਮੰਮੀ ਰੱਖ ਲੈਂਦੇ। ਹਾਂਜੀ, ਅਸੀਂ ਹੁਣ ਘੁੰਮ ਕੇ ਉੱਥੋਂ ਆ ਗਏ ਤੇ ਮੰਮੀ ਨੇ ਕਿਹਾ ਕਿ ਮੈਂ ਗੁਰਨਵਾਜ ਨੂੰ ਫੜ ਲਵਾਏ ਉਹਨਾਂ ਤੇ ਅਸੀਂ ਸਬਜ਼ੀ ਆਣ ਕੇ ਧਰ ਦੇ। ਸਬਜ਼ੀ ਧਰ ਲੋ, ਕੱਖ ਨਹੀਂ ਲੱਭਦਾ। ਫਿਰ ਮੈਂ ਹੁਣ ਟਮਾਟਰ ਬਣਾਉਣ ਲੱਗੀ ਤੇ ਮਿਸਤਰੀਆਂ ਸਾਡੇ ਇੱਧਰ ਜਿਹੜੇ ਆਏ ਨਹੀਂ, ਦੁੱਧ ਕਾਫੀ ਜਮਾ ਆਇਆ ਤੇ ਉਧਰ ਮੈਂ ਕਿਹਾ ਪਨੀਰ ਬਣਾ ਲੈਣੇ ਦੁੱਧ ਦਾ ਤੇ ਸਬਜ਼ੀ ਬਣਾ ਕੇ ਤੇ ਹੁਣ ਇਹ ਵਿਹਲੇ ਹੁੰਦੇ ਆ। ਫਿਰ ਵੇਖ ਕੇ ਉਹਨੇ ਕਵਲ ਨੇ ਕਹਿਣਾ ਸਵੇਰ ਦੇ ਕਿਤੇ ਚੱਲ ਕੇ ਉਹਨਾਂ ਘਰ ਜਾਂਦੇ ਤੇ ਵੇਖ ਕੇ ਉਹਨੇ ਉਹ ਕੀ ਕਰਨ ਦੀ ਬੈਠੀ ਸਵੇਰ ਦੀ ਲੱਭਦੀ ਨਹੀਂ ਦੀਦੀ ਸਾਨੂੰ ਪੱਕਾ ਕਿੱਥੇ ਚੱਲ ਗਈ ਅੱਜ, ਹਨਾ?
ਨਾ। ਲੱਭ।
ਹੁਣ ਸਬਜ਼ੀ ਬਣਾ ਕੇ ਹੋਈ ਤੇ ਗੁਰਨਵਾਜ ਮੇਰੇ ਨਾਲ ਹੀ ਸਾਡੀ ਰਸੋਈ ਵਿੱਚ ਘੁੰਮੀ ਘੁੰਮੀ ਕਰਦੇ ਆ।
ਗੁਰਨਵਾਜ।
ਚਲੋ ਬਾਹਰ ਨਿਕਲੇ, ਤੜਕਾ ਲਾਉਣ ਲੱਗੇ ਉੱਤੇ ਭੂਈ ਦੇ ਨਾਲ। ਹੁਣ ਤੁਸੀਂ ਘੁੰਮੀ ਘੁੰਮੀ ਕਰ ਲਓ, ਠੀਕ ਆ? ਮੈਂ ਤੜਕਾ ਲਾਉਣਾ ਸਬਜ਼ੀ ਨੂੰ, ਫਿਰ ਅਸੀਂ ਹੋ ਜਾਈਏ ਵਿਹਲੇ ਵਿਹਲੇ। ਹੈ ਗੁਰਨਵਾਜ ਸਿੰਘ, ਉਹ ਮੁੱਤੇ ਸੋਹਣੇ ਲਾਲ,
ਗੁਰਨਵਾਜ।
ਸੋਹਣੀ ਲਾਲ, ਆਜੋ ਆਜੋ ਆਜੋ। ਕਿਹਨੂੰ ਕਹਿੰਦੇ ਹੋ ਮੇਰੇ ਮੁੱਤਾ? ਆਜੋ, ਭੂਈ ਦੇ ਨਾਲ ਘੁੰਮ ਕਰੋ। ਚਾਏ ਚਾਏ ਚਾਏ। ਗੁਰਨਵਾਜ ਕਹਿੰਦਾ ਚਾ ਪਾਪਾ ਆਏ। ਅੱਜ ਨਾ ਜਿਹੜਾ ਬੁਲਟ ਆਉਂਦਾ, ਪਤਾ ਨਹੀਂ ਮੇਰਾ ਧਿਆਨ ਨਹੀਂ ਆ ਜਤਿੰਦਰ ਨੇ, ਮੈਂ ਜਿਹੜਾ ਕੋਈ ਬੁਲਟ ਆਉਂਦਾ ਮੈਨੂੰ ਲੱਗਦਾ ਇਹ ਪਾਪਾ ਆ ਗਏ, ਪਾਪਾ ਆ ਗਏ, ਪਾਪਾ ਆ ਗਏ। ਮੈਂ ਦੁੱਧ ਵੀ ਦੇ ਦੇ ਉੱਬਲ ਚੱਲਿਆ। Bye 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 bye. ਤੇਰੀ ਮੰਮਾ ਕੀ ਕਰਦੇ?
ਬੈਠੇ।
ਕੀ ਬੈਠੀ ਕਰਦੀ? ਉਹਨੂੰ ਕਹਿ ਤੈਨੂੰ ਚਾਚੀ ਆਂਦੀ ਆ ਵੀ ਚੀਜੀ ਖਾ ਲਾ।
ਕਿੱਥੇ ਆ?
ਉਹ ਤੇਰੀ ਮੰਮਾ ਆਊਗੀ, ਉਹਨੂੰ ਦੇਣੀ ਕਿ ਠੀਕ ਹੈ।
ਠੀਕ ਆ।
ਜਾਂ ਭੱਜ ਕੇ ਸੁਣਾ ਦੇ ਗਿਆ। ਇਹ ਜਾ ਕੇ ਕੀ ਰੋਗੇ ਤੇ ਅਹ, ਲੜਾਈ ਪਾਊਗਾ। ਇਹਨੇ ਕਹਿਣਾ ਮੈਨੂੰ ਚਾਚੀ ਕੋ ਜਿਹੜੀ ਚ- ਚਾਚੀ ਘਰ ਜਿਹੜੀ ਚੀਜੀ ਉਹ ਦੋ, ਤੇ ਹੁਣ ਸਾਡੇ ਘਰ ਚੀਜੀ ਨਹੀਂ ਹੈਗੀ ਕੋਈ, ਤੇ ਇਹਨੇ ਜਾ ਕੇ ਰੋਣਾ, ਤੈਨੂੰ ਕਹਿਣਾ ਉਹਨਾਂ ਘਰ ਜਿਹੜੀ ਚੀਜੀ ਦੋ ਸਾਨੂੰ। ਨਿੱਕਾ ਹੁੰਦਾ ਏਦਾਂ ਬੜੇ ਕੰਮ ਕਰਦਾ ਹੁੰਦਾ। ਇਹਦੀ ਸਪੈਸ਼ਲ ਮੈਂ ਸ਼ਹਿਰੋਂ ਲੈ ਕੇ ਆਉਂਦੀ ਹੁੰਦੀ ਆ। ਤੇ ਇਹਨੇ ਖਲੋਤਾ ਰਿਹਾ ਕਰਨਾ ਧੁੱਪ 'ਚ ਦੀਦੀ, ਖਲੋਤਾ ਰਹਿੰਦਾ ਹੁੰਦਾ ਸੀ। ਆਪਣੇ ਜਿਹੜਾ ਗੇਟ ਨੀ ਨਾ ਛੋਟਾ ਜਿਹਾ ਬਣਾ, ਉਹ 'ਚ ਇਹਨੇ ਖਲੋਤਾ ਰਿਹਾ ਕਰਨਾ, ਤੇ ਜਦੋਂ ਮੈਂ ਲਿਆਉਣੀ ਕੋਈ ਚੀਜ਼ ਤੇ ਇਹਨੇ ਫਿਰ ਖਾ ਕੇ ਤੇ ਫਿਰ ਜਾਇਆ ਕਰਨਾ, ਚਾਚੀ ਕੀ ਲੈ ਕੇ ਆਈ ਹੈ?
ਹੂੰ।
ਤੇ ਹੁਣ ਸਿਆਣਾ ਹੋ ਗਿਆ, ਹੁਣ ਚੀਜ਼ ਪਛਾਣ ਘਟ ਗਈ।
ਉਹ ਰਹਿ ਉਹ ਰਹਿੰਦਾ ਹੀ ਇੱਥੇ ਹੁੰਦਾ ਸੀ ਜਦੋਂ ਮੈਂ ਵਲੌਗ ਵੇਖਦੀ ਨਹੀਂ ਹਾਂ।
ਰਹਿੰਦਾ ਇੱਥੇ ਹੁੰਦਾ ਆ। ਹਾਂ, ਕਿੱਥੇ ਰਹੀ ਸਵੇਰ ਦੀ?
ਜਿੱਥੇ ਤੂੰ ਰਹੀ, ਤੂੰ ਕਿੱਥੇ ਰਹੀ ਸੀ? ਮੈਂ ਤੈਨੂੰ ਮੈਂ ਤਾਂ ਘਰੇ ਰਹੀ, ਤੁਸੀਂ ਨਹੀਂ ਘਰੇ।
ਮੈਂ ਜੀ ਸੁੱਖ ਨਾਲ ਰਹੀ ਆ।
ਹਾਂ, ਮੈਂ ਤੇ ਘਰੇ ਹੀ ਹਾਂ।
ਤੂੰ ਸਾਨੂੰ ਲੱਭਿਆ ਨਹੀਂ, ਤੂੰ ਇਸ ਨਹੀਂ ਕੀਤਾ।
ਲੈ।
ਮੈਂ ਉਹਨੂੰ ਹੁਣੇ ਅਜੇ ਪ੍ਰੀਤ ਨੂੰ ਫੋਨ ਕਰਕੇ ਨਹੀਂ ਤੇ ਉਹਦੀ ਮਦਰ ਇਨ ਲੋ ਕਹਿ ਰਹੇ ਸੀ ਕਿ ਖਾਣਾ ਖਾਣ ਦੀ, ਮੈਂ ਬਾਅਦ ਚ ਗੱਲ ਕਰਾ ਦੇ ਮੇਰੀ।
ਅੱਛਾ ਅੱਛਾ ਅੱਛਾ, ਠੀਕ ਹੈ।
ਮੈਂ ਕਿਹਾ ਤੂੰ ਪੁੱਛਾਂ ਉਹ ਕੀ ਕਰਨ ਦੀ। ਬਾਕੀ ਨਾਨਾ ਦਾ ਠੀਕ ਠਾਕ ਹੈ। ਸੁੱਖ ਦੀਦੀ ਮੇਰੇ ਸਾਹਮਣੇ ਦੀਦੀ ਦਾ ਪ੍ਰਾਹੁਣਾ ਨੂੰ ਘੁਮਾਉਂਦਾ, ਉਹ ਵੇਲੀ ਸ਼ਾਪਿੰਗ ਕਰਨ ਦੀ। ਜਦੋਂ ਭਾਈ ਚੱਲ ਗਏ ਫਿਰ ਬਹੁਤ ਗਰਮਾਨਾ।
ਹੁਣ ਦੀਦੀ ਚਾਰ ਚਾਰ ਦਿਨ ਦੀ- ਦੋ ਤਿੰਨ ਦਿਨ ਰਹਿ ਗਏ ਦੀਦੀ ਦੇ ਨਾ, ਫਿਰ ਭਾਈ ਚੱਲ ਜਾਣਾ ਪੰਜ ਦਿਨ।
ਹੂੰ।
ਫੇਰ ਫਿਰ ਫਿਰ ਵੀ ਅੱਠ ਵਜੇ ਫੋਨ ਠੜਕਿਆ ਕਰਨਾ ਈ, ਫਿਰ ਚੁੱਕਿਆ ਨਹੀਂ ਕਰਨਾ ਈ।
ਸਰਦਾਰ ਕਹਿੰਦੀ ਇਹਦਾ ਘਰ ਵਾਲਾ ਹੈ ਤੇ ਫੋਨ ਨਹੀਂ ਕਰਦੀ, ਮੈਂ ਹੁਣ ਕਰਦੀ ਫੋਨ।
ਸਹੀ ਗੱਲ ਏ। ਇਹਨੇ ਨਾ ਹੁਣ ਫੋਨ ਨਹੀਂ ਕਰਨਾ, ਮੈਨੂੰ ਪਤਾ ਕੀ ਕਰਨਾ, ਜਦੋਂ ਅਸੀਂ ਚੁੱਕਣਾ ਮੁੜ ਤੁਹਾਡੇ ਘਰ ਕਰ ਦੂਗੀ। ਜਦੋਂ ਇਹਨੇ ਪਹਿਲਾਂ ਇਹਨੇ ਮੰਮੀ ਨੂੰ ਕਰਨਾ, ਫਿਰ ਉਹਨੇ ਮੈਨੂੰ ਕਰਨਾ, ਫਿਰ ਜੇ ਅਸੀਂ ਨੀ ਚੁੱਕੂਗੇ ਫਿਰ ਚੁੱਕੂਗਾ ਤੁਹਾਡੇ ਘਰ ਕਰ ਦੂਗੀ। ਕਿੱਥੇ ਗਈਆਂ ਉਹ? ਮੁੜ ਕੇ ਅਸੀਂ ਸਾਰੇ ਟੱਬਰ ਫੋਨ ਬੰਦ ਕਰ ਲਾਂਗੇ। ਉਹਦਾ ਮਾਸਟਰ ਨੇ ਬੱਸਾਂ ਚੜ੍ਹ ਕੇ ਇੱਥੇ ਆ ਜਾਣਾ।
ਇੱਧਰ ਆ, ਇੱਧਰ ਆ, ਤੈਨੂੰ ਸ਼ਾਬਾਸ਼, ਇੱਧਰ ਸ਼ਾਬਾਸ਼ ਦੇ ਅੱਜ ਇਹਦੀ ਕਰਤੂਤ ਦੱਸਾਂ, ਇੱਧਰ ਆ।
ਇਹਦਾ ਕਮਲ ਨੇ ਉਹ ਆਇਆ- ਉਹਨਾਂ ਨੇ ਕਿਹਾ ਵੀ ਘਰੇ ਪੜਾਇਆ ਕਰੋ, ਤੇ ਇਹ ਟਿਊਸ਼ਨ ਤੇ ਛੱਡਣ ਚੱਲ ਗਈ।
ਮੈਂ ਦਾਦੀ ਮੈਂ ਦਾਦੀ ਗੱਲ ਦੱਸ ਦਿੱਤੀ ਇਸ ਕੀ ਹੋਇਆ। ਮੈਂ ਨਾ ਨਾ ਘਰੋਂ ਅਜੇ ਸਲਾਹ ਬਣਾਈ ਕਿ ਇੱਕ ਤਰੀਕ ਆ ਤੇ ਇਹਨਾਂ ਟਿਊਸ਼ਨ ਦੇ ਅ, ਸ਼ੁਰੂ ਕਰ ਦਈਏ ਪਾਉਣਾ, ਪੇਪਰ ਆ ਗਏ ਇਹਦੇ। ਇੱਕ ਨਾ ਘਰੋਂ ਇਹਨੂੰ ਲਾਲ ਅਪਣਾ ਕੇ ਮਾਸੀ ਕੰਮਾਂ ਘਰ ਚੱਲੇ ਤੇ ਬੜਾ ਤਿਆਰ ਸ਼ਿਆਰ ਹੋਇਆ, ਤਿਆਰ ਕਰਕੇ ਤੇ ਇਹਨਾਂ ਨੇ ਨਾ ਬੈਗ ਮੋਢੇ ਨੂੰ ਪਾਇਆ। ਕਹਿੰਦੇ ਉਹ ਬੈਗ ਕੀ ਕਰਨਾ? ਮੈਂ ਕਿਹਾ ਪੁੱਤ ਬੈਗ ਜਿਹੜਾ ਨਾ ਮਾਸੀ ਕੰਮੋਂ ਸੀਨ ਮਾਰ ਕੇ ਲੈ ਕੇ, ਕਹਿੰਦੇ ਫਟ ਗਿਆ ਵਾ। ਇਹਨਾਂ ਮੋਢੇ ਪਾ ਕੇ ਸਾਰਾ ਲੈ ਲੈ ਗਿਆ। ਪਰ ਇਹਨੂੰ ਮੰਮੀ ਨੂੰ ਵਿਖਾਤਾ ਟਿਊਸ਼ਨ ਦੇ ਘਰ ਆ ਵਾ। ਜਦੋਂ ਅਸੀਂ ਮੁੜੀ ਉਹਦੇ ਘਰ ਵੱਲ ਤੇ ਰਹਿਮਨ ਦੇ ਉੱਤੇ ਪੌੜਾ ਪਾਤਾ, ਚੱਲ ਦਾਦੀ ਕੱਜ ਗਈ, ਚੱਲ ਦਾਦੀ ਕੱਜ ਗਈ।
ਕਹਿੰਦਾ ਮੇਰਾ ਚੁੱਕ ਜਾ ਕੇ ਏਦਾਂ ਨਾ ਪੁੱਤ, ਮੈਂ ਚੁੱਕ ਚੁਕਾ ਕੇ ਅੰਦਰ ਲੈ ਗਈ।
ਰਹਿਮਤ ਨੋ ਬੇਟਾ।
ਮੰਮਾ ਜੀ ਹੁਣ ਮੰਮਾ ਜੀ ਵੜੂੰਗਾ, ਮੰਮਾ ਜੀ ਹੁਣ ਵੜੂੰਗਾ, ਮੈਂ ਆਈ ਤੜਕੀ ਆ ਗਿਆ।
ਨਹੀਂ ਤੇ ਜੇ ਨਾ ਪੜੂਗਾ ਫੇਰ ਟਿਊਸ਼ਨ ਤੇ ਘੱਲ ਦੇ।
ਫੇਰ ਲੈ ਆਇਆ ਟਿਊਸ਼ਨ ਤੇ। ਇਹਨੇ ਮੈਨੂੰ ਕਹਿਣਾ, ਤੂੰ ਕਹਿਣਾ ਮੰਮਾ ਜੀ ਪੜੂੰਗਾ, ਕਿਹਾ ਸੀ ਨਾ। ਤੇ ਇਹਨਾਂ ਨੇ ਜਦੋਂ ਇਹ ਘਰ ਮੈਂ ਤੋਰ ਕੇ ਲੈ ਚੱਲੀ ਤੇ ਜਦੋਂ ਪਾਪਾ ਆ ਗਏ ਤੇ ਉਹ ਕਹਿੰਦੇ ਨਾ ਖੜੋ ਛੋਟਾ। ਉਦੋਂ ਮਾਸੀ ਪਾਪਾ ਕਹਿੰਦੀ, ਮਾਸੀ ਕਹਿੰਦੀ ਮੈਂ ਤੇ ਆਹ ਪਰਵਿੰਦਰ ਦੇ ਵੱਲ ਆ। ਮੈਂ ਕਹਿੰਦੀ ਮਾਸੀ ਜੀ ਨਿਆਣਾ ਟਿਊਸ਼ਨ ਤੇ ਕਿ ਪਾਉਣਾ? ਤੇ ਮੈਂ ਮਾਸੀ ਨਿਆਣਾ ਮਾਸੀ ਜੀ ਨਿਆਣੇ ਦੇ ਗੱਲਾਂ ਵੱਡੀਆਂ ਵੱਡੀਆਂ ਤਾਂ ਦੀਆਂ ਵਾ, ਪੜ੍ਹਨਾ ਨੂੰ ਕੱਖ ਆਉਂਦਾ ਨਹੀਂ ਆ, ਐ ਕਰਦਾ ਅੱਗੋਂ। ਤੇ ਉਹ ਤੋਂ ਫਿਰ ਬੇਇੱਜ਼ਤੀ ਕਰਾ ਤਾਂ ਤੇ ਕਹਿੰਦੀ ਇਹ ਪੜ੍ਹ ਲੈ ਕੋ ਬਣ ਜਾਊਗਾ।
ਨਹੀਂ ਆਪ ਕਹਿੰਦਾ ਮੈਂ ਪੜ੍ਹਦੀ ਨਹੀਂ।
ਤਾਂ ਮੈਂ ਤੇ ਆਹੋ ਮੈਂ ਕਹਿਣਾ ਕਿ ਝੂਠੀ ਕੌਣ ਕਰਦਾ ਵਾ, ਸੱਚੀ ਗੱਲ ਕਰਦੇ ਆ।
ਨਹੀਂ, ਸਾਰੇ ਸੱਚੀ ਕਰਦੇ ਭੈਣ। ਸਹੀ ਗੱਲ ਹੈ, ਬੋਝ ਨਹੀਂ ਬੱਚੇ ਦਾ।
ਆ ਗੁਰਵੀਰ ਕਹਿੰਦਾ, ਗੁਰਵੀਰ ਮੈਨੂੰ ਕੱਲ ਕਹਿੰਦਾ, ਮੈਂ ਗੁਰਵੀਰ ਨੂੰ ਕਿਹਾ ਕਿ ਮੈਂ ਟਿਊਸ਼ਨ ਤੇ ਪਾਉਣਾ, ਕਹਿੰਦਾ ਮੈਂ ਨਹੀਂ ਪਾਉਣਾ। ਮੈਂ ਕਹਿੰਦਾ ਕਿ ਬੱਚੇ ਬੋਝ ਨਹੀਂ ਪਾਉਣੀ, ਮੈਂ ਤੇ ਆਪ ਹੱਥ ਜੋੜ ਕੇ ਛੱਡ ਕੇ ਆਇਆ ਕਰ, ਮੈਂ ਤੇ ਸਤਾਇਆ ਕਰਨਾ ਇਹਨਾਂ ਨੇ।
ਮੈਂ ਤਾਂ ਨਾ ਸਹੀ ਗੱਲ ਦੱਸਾਂ, ਮੇਰੀ ਮਨ ਦੀ ਰੀਝ ਕਿ ਮੈਂ ਆਪਣੇ ਮੁੰਡੇ ਨੂੰ ਨਾ ਸਿੰਗਰ ਬਣਾਉਂਗੀ, ਤੇ ਮੇਰਾ ਦਿਲ ਤੋੜਤਾ ਵੀਰ ਨੇ ਆਣ ਕੇ। ਵੀਰ ਅਹ ਨਹੀਂ, ਵੀਰ ਨੇ ਨੀ, ਪਤਾ ਨੀ ਕਿਹਨੇ ਕਿਹਾ ਸੀ, ਗੁਰਵਿੰਦਰ ਭਾਜੀ ਨੇ ਕਿਹਾ ਮੈਨੂੰ, ਆਂਦੇ ਇਹਦੀ ਆਵਾਜ਼ ਭਾਰੀ ਭਾਰੀ ਨੀ। ਮੈਂ ਇੰਨੀ ਨੀ ਸਿੰਗਰ, ਮੈਂ ਇਹਦੀ ਆਵਾਜ਼ ਭਾਰੀ ਨਿਕਲਣੀ। ਚਲੋ ਤੇਰਾ ਭਤੀਜਾ ਸਿੰਗਰ ਬਣ ਗਿਆ।
ਗਾਣਾ ਬੋਲਿਆ ਕਰੋ ਫਿਰ।
ਸਹੀ ਗੱਲ ਹੈ, ਭੂਆ ਧੀਆਂ ਦੇ ਦੁੱਖ ਹੁੰਦੇ, ਲੱਗ ਲੱਗਦਾ ਹੈ ਨਾ ਕੋਈ ਕੁਝ ਕੋਈ ਤੇ।
ਤੇ ਲੱਗਦਾ।
ਚਲੋ ਜੀ।
ਚਾਚਿਆਂ ਨੂੰ ਇਹਨਾਂ ਦੇ ਲੱਗਦਾ ਕੀ ਹੈ, ਚਾਚਾ ਕੀ ਹੁੰਦਾ, ਚਾਚਾ ਤੇ ਭਤੀਜਾ ਭਤੀਜਾ, ਚਾਚਿਆਂ ਨੂੰ ਇਹਨਾਂ ਦੇ ਦੁੱਖ ਲੱਗਦੇ।
ਤੀਜਾ।
ਆਹੋ, ਇਹ ਚਾਚੀ ਨਾਲ ਬੜੀ ਬਣਦੀ, ਚਾਚੀ ਨਾਲ ਬੜੀ ਬਣਦੀ।
ਵੀ ਆ ਵੇਲਾ ਇਹ ਤੇਰਾ ਮੂੰਹ ਤੇਰੇ ਮੂੰਹ ਬਣਾਉਂਦੇ,
ਮੈਂ ਬਣਦੀ ਏਦਾਂ।
ਤੂੰ ਵੀ ਏਦਾਂ ਹੀ ਕਰਦੀ ਹੈ।
ਤੁਸੀਂ ਬਣਾਉਂਦੇ ਤਾਂ ਅੱਜ ਮੈਂ ਨਹੀਂ, ਮੈਂ ਨਹੀਂ, ਤੁਸੀਂ ਬਣਾਉਂਦੇ ਨਾ ਤਮੂ।
ਲੈ ਕਿੱਦਾਂ ਵੇਖਿਆ ਨੀ ਮੈਨੂੰ, ਕਿੱਡੀ ਝੂਠੀ ਊ। ਆ ਵੇਖਿਆ ਮੁੰਡਾ ਮੁੰਡਾ ਵੈਰੀ ਗੁੱਡ ਪੁੱਤਰਾ, ਬਿਸਕੁਟ ਦਵਾ ਮੇਰੇ ਪੁੱਤ ਸੋਹਣਾ ਜਿਹਾ, ਵੈਰੀ ਗੁੱਡ। ਆਹ ਜਿਹੇ ਧੀਆਂ ਪੁੱਤ ਹੋਣੇ ਚਾਹੀਦੇ। ਵਾਹ, ਇਹੋ ਜਿਹੇ ਪੁੱਤ ਜੰਮਣੇ ਚਾਹੀਦੇ। ਚਾਚੀ ਵਾਲੀ ਸਪੋਰਟ ਕੀਤੀ, ਤੇਰੇ ਵਾਲਾ ਤੇਰਾ ਮੁੰਡਾ ਵੀ ਨਹੀਂ ਹੋਇਆ। ਕਹਿੰਦਾ ਕੌਣ ਬਣਾਉਂਦਾ ਪੁੱਤ ਮੂੰਹ, ਚਾਚੀ ਬਣਾਉਂਦੀ ਕਿ ਮੰਮਾ ਬਣਾਉਂਦੀ? ਮੈਂ ਕੁਛ ਦਿੱਤਾ ਇਹਨੂੰ?
ਰਹਿਮਤ
ਜੋ ਮਰਜ਼ੀ ਕਰ, ਤੇਰਾ ਘਰ ਵਾਲਾ ਜਿਹਨੂੰ ਘਰ ਵਾਲਾ ਜਿਹਨੂੰ ਮਗਰ ਲਾ ਲੈਂਦੀ, ਮੁੰਡਾ ਨੀ ਲੱਗਣਾ।
ਕਈ ਸੀ ਫਿਰ ਬਾਜੀ ਲੈ ਕੇ
ਇਹ ਮੁੰਡੇ ਦਿਲ ਦੇ ਸੱਚੇ ਹੁੰਦੇ ਬੱਚੇ।
ਵੇਖ ਵੇਖ ਕਹਿੰਦੇ ਘਰ ਵਾਲਾ ਮਗਰ ਲਾ ਲੈਂਦੀ ਆ।
ਆਉਣਾ ਸਹੀ ਗੱਲ ਈ। ਇਹ ਤੇ ਮੇਰਾ ਮੁੰਡਾ ਇਹ ਤੇ ਨਿੱਕਾ ਹੁੰਦਾ ਮੇਰੇ ਕੋਲ ਰਹਿੰਦਾ ਹੁੰਦਾ ਸੀ।
ਹੁਣ ਫੋਨ ਨਹੀਂ ਵੇਖਿਆ ਕਰਨਾ ਨਾ, ਹੁਣ ਫੋਨ ਮੈਂ ਵੀ ਨਹੀਂ ਵੇਖਦਾ।
ਇਹ ਤੇ ਮੇਰਾ ਸੋਹਣਾ ਪੁੱਤ ਆ ਨਾ।
ਬੜੀ ਗੱਲਾਂ ਸੁਣਾਉਂਦਾ ਹੁੰਦਾ ਸੀ ਚਾਚੀ ਨੂੰ ਨਾ।
ਆਹੋ ਹਨਾ, ਬੋਲਦਾ ਬਹੁਤ ਸੋਹਣਾ ਹੁੰਦਾ ਸੀ, ਤਾਤੀ ਆਂਦਾ ਹੁੰਦਾ ਸੀ, ਤਾਤੀ।
ਤਾਤੀ ਹੁਣ ਕਿੱਥੇ ਗਈ ਤਾਤੀ? ਅਰੇ ਘਰ ਥੱਲੇ।
ਹਾਂਜੀ, ਹੁਣ ਡੈਡੀ ਜੀ ਆ ਗਏ ਤੇ ਹੁਣ ਅਸੀਂ ਬਣਾਉਣ ਲੱਗੇ ਰੋਟੀ, ਤੇ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਹੋਵਾਂਗੇ ਵਿਹਲੇ। ਅੱਠ ਵਜੇ ਤੱਕ ਅਸੀਂ ਫ੍ਰੀ ਹੋਏ ਨਾ ਹੁੰਦਾ। ਤੇ ਹੁਣ ਡੈਡੀ ਲਈ ਸਬਜ਼ੀ ਬਣਾ ਕੇ ਦੋ ਫੁਲਕੇ ਡੈਡੀ ਜੀ ਅੱਗੇ ਲਾਉਣੇ ਬਸ। ਵੀ ਬਣਾਈ ਖੀਰ ਅੱਜ ਬਣਾਈ ਤੇ ਉਹ ਦਵਾਂਗੇ ਨਾਲ। ਤੇ
ਉਹ ਆਇਆ ਕੋਣ ਦੇ ਦੱਸ ਇੱਧਰ ਵੇਖੋ ਹੁਣ।
ਪਿਆਰ ਕਰਦੇ ਰਹੇ ਤੁਹਾਨੂੰ।
ਹੁਣ ਪਾਰ ਕਰਦਾ ਮੇਰੇ ਨਾਲ।
ਹਾਂ,
ਕਰਨ ਆਵਾਜ਼।
ਓਏ।
ਗੱਲ ਕਰਾਂ ਮੰਮੀ ਵਾਂਗੂ, ਵੇਖੀ ਵੇਖੀ ਮੇਰੇ ਨਾਲ ਕਿੰਨਾ ਪਿਆਰ ਕਰਦਾ। ਆ ਜਾ ਗੁਰਨਵਾਜ, ਗੁਰਨਵਾਜ ਆ ਜਾ, ਉਹ ਗੁਰਨਵਾਜ ਆ ਜਾ, ਆ ਜਾ।
ਨਾ ਨਾ ਨਾ,
ਉਹ ਮੈਂ ਲੱਸੀ ਕਰਤੀ,
ਉਹ ਨਹੀਂ ਕਰਨਾ।
ਜਦੋਂ ਗੁਰਨਵਾਜ ਦਾਦੂ ਹੁੰਦੇ ਨੇ, ਕਿਸੇ ਕੋਲ ਨਹੀਂ ਹੁੰਦਾ, ਕਿਉਂਕਿ ਡੈਡੀ ਨੂੰ ਘੁਮਾਉਂਦੇ ਨਾ, ਨਾਲ ਵਾਹਿਗੁਰੂ ਵਾਹਿਗੁਰੂ ਬੋਲਦੇ, ਫਿਰ ਕਿਸੇ ਦਾ ਨਹੀਂ ਬਣਦਾ। ਚਲ ਆ ਗੁਰਨਵਾਜ, ਚੁੱਕਾ ਤੈਨੂੰ, ਵੇਖੀ ਮੈਨੂੰ ਕਿੰਨਾ ਪਿਆਰ ਕਰਦਾ ਈ। ਆ ਜਾ, ਆ ਜਾ।
ਆ ਜਾਓ।
ਇਹਨੂੰ ਮੈਂ ਕਿਹਾ ਸੀ, ਮੈਂ ਜਾ ਨਾ ਟਿਊਸ਼ਨ ਤੇ ਘਲਾ, ਇਹ ਨਹੀਂ ਤੇ ਮੈਂ ਕਰਦਾ ਹੀ ਕਰਦਾ ਹੁਣ।
ਇਹ ਮੈਂ ਤਾਂ ਆਂਦੀ ਮੈਂ ਆਪਣੇ ਮੁੰਡੇ ਨੂੰ ਫੜਾਉਣਾ ਫੜਾਉਣਾ, ਮੈਂ ਨਹੀਂ ਫੜਿਆ ਮੁੰਡਾ ਫੜਾਉਣਾ ਨਹੀਂ ਪੜਾ ਕੇ ਜਾਈ ਮੁੰਡਾ।
ਆਹ ਮੁੰਡਾ ਪੜਾਉਣਾ ਪੜਾਉਣਾ ਚੰਗੀ ਕੀਤੀ, ਚੰਗੀ ਕੀਤੀ ਮੁੰਡੇ ਨੇ ਅੱਜ ਵੀ।
ਹੋ ਜਾਏਗਾ। ਆਈ ਦਾ ਕੋਈ ਮਾਂ ਤੋਂ ਇੱਕ ਸੁਖ ਚੱਲੇ, ਤੁਹਾਡੀ ਬੇਇੱਜ਼ਤੀ ਹੋਣ ਡਈ ਹੈ।
ਨਹੀਂ, ਤੂੰ ਤੇ ਟਿਊਸ਼ਨ ਤੇ ਲੈ ਗਈ ਵੀ ਤੇ ਬੜਾ ਚਾਅ ਨਾਲ ਲੈ ਗਈ। ਇਹ ਮੁੰਡਾ ਪਤਾ ਕਿਹਦਾ ਹੈ?
ਆਪਾਂ ਦੱਸਣ ਨਹੀਂ ਆ ਗਏ।
ਮੁੰਡਾ ਕਮਲ ਦਾ ਹੈ।
ਮੇਰਾ ਬੜਾ ਜਲੂਸ ਕੱਢਿਆ ਤੇ ਮੈਂ ਖੜਿਆ ਕਰਦੀ ਫਿਰ।
ਹਾਏ ਸੱਚੀ ਰੋਡ ਯਾਰ ਇਹਨੇ ਮੇਰਾ ਉਹਨਾਂ ਤੇ ਘਰ ਨਾ ਜਿੰਨੇ ਨਿਆਣੇ ਨਾ ਸਾਰੇ ਉੱਠ ਕੇ
ਹਾਂ, ਤੀ ਸੁਤਰੀ ਏਦਾਂ ਹੁੰਦੀ ਹੁੰਦੀ।
ਕਮਲ ਨਹੀਂ, ਇਹ ਕਮਲ ਪੇਰੈਂਟਸ ਮੀਟਿੰਗ ਤੇ ਜਾਂਦੇ, ਤਿਆਰ ਤਿਉਰ ਹੋ ਗਿਆ ਤੇ ਜਾ ਕੇ ਕਮੈਂਟ ਕਰਨ ਦੀ, ਹਾਂਜੀ ਮੈਮ, ਮੈਂ ਰੈਮ ਦੀ ਮੰਮਾ ਆ।
ਵੇਖਣ ਡੇ ਮੈਨੂੰ।
ਤੇ ਉਹ ਮੈਂ ਕਹਾਂ ਲੜੀ ਵਿੱਚ ਸਿੱਧੀਆਂ ਦੀਆਂ ਪਰੋਈਆਂ ਦੀਆਂ ਸਿਫਤਾਂ ਉਹ ਹੀ ਗਾੜੀ ਨਾਲ ਸ਼ੇਅਰ ਕਰਦੇ।
ਜਾਓ ਵੀਰੇ ਹਿਸਾਬ ਹੈ, ਵੀਰੇ ਹਿਸਾਬ।
ਫਿਰ ਗਾੜੀ ਮਾਰ ਕੇ ਕਹੂਗੀ, ਦੀਦੀ ਬੜੀ ਬੇਇੱਜ਼ਤੀ ਕੀਤੀ ਮੇਰੀ।
ਮੈਡਮ ਇਹ ਕਹਿੰਦੀ ਨਾ ਕਿੱਧਰ ਬੜਾ ਇਹਨੂੰ ਨਾ ਆਉਂਦਾ ਪੜ੍ਹਨਾ ਸਾਰਾ, ਬੜਾ ਕਨਫਿਊਜ਼ ਹੋ ਜਾਂਦਾ ਤੇ ਇਹ ਬੜੀ ਮਾੜੀ ਆਦਤ ਹੈ। ਮੈਡਮ ਕਹਿੰਦੀ ਆਉਂਦਾ ਕਿ ਬੜਾ ਕਨਫਿਊਜ਼ ਹੋ ਜਾਂਦਾ ਤੇ ਇਹਨੂੰ ਸਮਝ ਨਹੀਂ ਲੱਗਦੀ ਮੈਂ ਕੀ ਲਿਖਾਂ।
ਇਹ ਕੁੜੀ ਸਾਡੀ ਜਿੱਦ ਬੜੀ ਕਰਦੀ ਹੈ ਤੇ ਇਹਦਾ ਸੁਭਾਅ ਇਹਦਾ ਸੁਭਾਅ ਸਾਰਾ ਨਾਨਕਿਆਂ ਦੇ ਆ। ਇਹ ਗੁ-
ਨਾਨਕੇ ਵਾਧੂ ਕੀਤੇ ਨਾ ਗੁਰਨਵਾਜ।
ਹਾਂ,
ਇਹ ਗੁੱਸਾ ਬੜਾ ਕਰਦੀ ਹੈ ਤੇਰਾ।
ਹਾਂ,
ਆਈ ਇੱਕ ਰੀਲ ਸ਼ੂਟ ਕਰਨ ਦੇ ਤੇ ਇਹ ਵਿਚਾਰੇ ਨੂੰ ਛੋਟਾ, ਇਹਨੂੰ ਇਹ ਕਰਨੀ ਨਹੀਂ ਆਉਂਦੀ।
ਆਹ ਲੈ ਕੱਟੋ ਪਿੰਡਾ ਲੈ।
ਬੜੀ ਵਧੀਆ ਆਈ ਵੈਸੇ ਜੇ ਕਰ ਲੈਂਦਾ। ਮੈਂ ਤਾਂ ਕਵਲ ਨੇ ਸਹੀ ਐਕਟਿੰਗ ਕੀਤੀ, ਪਰ ਇਹਨੂੰ ਵਿਚਾਰਾ ਛੋਟਾ ਜੇ।
ਹਾਂ,
ਅਸਲ 'ਚ ਜਿਹੜੀ ਐਕਟਿੰਗ ਕਰਨੀ ਸੀ ਨਾ, ਉਹ ਅਸਲ 'ਚ ਕਰਦਾ ਹੈ ਰੋਜ਼, ਪਰ ਜੋ ਕੈਮਰੇ ਗਾੜੀ ਨੂੰ ਕਰਨ ਦਿਆ, ਅਸਲ 'ਚ ਰੋਜ਼ ਇਦਾਂ ਹੀ ਕਰਦਾ।
ਕਰ
ਨਿੱਕਾ ਹੁੰਦਾ ਸੋ ਕਰਦਾ ਹੁੰਦਾ ਇਦਾਂ ਦੀਆਂ ਹਰਕਤਾਂ, ਪਰ ਛੋਟਾ ਜਿਹਾ ਕਰਨੀ ਨਹੀਂ ਆਉਂਦੀ। ਆ ਗਏ ਵੀਰ ਜੀ ਤੁਸੀਂ?
ਜੋ ਜਾਣ ਕੇ ਨਹੀਂ ਡਿਆ।
ਹੋਰ ਆ ਗਈ।
ਕੱਲ ਛੁੱਟੀ?
ਨਹੀਂ, ਛੁੱਟੀ ਕਰ।
ਅੱਛਾ, ਹੁਣ ਛੱਬੀ ਜਨਵਰੀ
ਠੀਕ ਹੈ, ਜਬ ਜਨਵਰੀ ਆਈ ਜਿਹੜੀ
ਨਹੀਂ, ਹੁਣ ਛੱਬੀ ਫਰਵਰੀ ਨਹੀਂ ਹੋਣੀ।
ਆਹੋ, ਛੱਬੀ ਫਰਵਰੀ ਆਈ ਨਹੀਂ ਆ।
ਸਹੀ ਗੱਲ।
ਹੁਣ ਚੌਦਾਂ ਮਾਰਚ, ਚੌਦਾਂ ਫਰਵਰੀ।
ਹੁਣ ਤਾਂ ਡੇਟ ਫਾਈਨਲ ਹੋ ਗਈ ਅਠਾਰਾਂ ਤਰੀਕ।
ਹੋ ਗਈ, ਹੋ ਗਈ ਅੱਜ ਫਾਈਨਲ ਆ ਵੇ।
ਮੈਂ ਛੇ ਦਿਨ
ਆਈ ਆਈ ਇਸ ਜਿਹੜਾ ਆਈ ਨਹੀਂ ਕਰਦਾ ਨੀ।
ਅਸਲੀ ਹਰਕਤਾਂ ਤੇਰੀਆਂ ਵੈਸੇ।
ਆ ਅਸੀਂ ਕਿਹਾ ਕੱਲ ਨੂੰ ਕਰਦਾ ਨਹੀਂ ਤਾਂ ਹੁਣ ਵੇ ਕਰਨ ਡਿਆ ਈ। ਉਹ ਗੱਲ ਮੈਂ ਕਰਨੀ ਤੇ ਲੈਣ
ਤੂੰ ਵੀ ਲਲਕਾਰਾ ਮਾਰਦਾ ਹੀ ਲਲਕਾਰਾ।
ਮੈਂ ਵੀ ਦੁਕਾਨ ਤੇ ਲੈ ਗਈ ਤੇ ਅੱਜ ਨਾ ਮੈਂ ਦੁਕਾਨ ਤੇ ਲੈ ਗਈ, ਉੱਥੇ ਨਾ ਕੀ ਕਰਨ ਡਿਆ, ਅੰਮਾ ਭਾਜੀ ਨਹੀਂ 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 ਨਹੀਂ, ਉਹ ਨਹੀਂ ਨਹੀਂ ਨਹੀਂ, ਉਹ ਹਾਏ ਹਾਏ ਰੱਬਾ, ਦੁਕਾਨਾਂ ਤੇ ਨੂੰ ਕਿਤੇ ਆ ਲੈ ਲਾ, ਆ ਲੈ ਲਾ, ਹਾਰ ਕੇ ਮੈਂ ਚਾਕਲੇਟ ਦੇ ਮੈਂ ਚੱਲੀ ਗਈ।
ਇਹ ਕਨਫਿਊਜ਼ ਹੋ ਜਾਂਦੇ।
ਨਹੀਂ ਨਹੀਂ ਮੈਂ ਏਦਾਂ ਕਰਨਾ ਇਹਨਾਂ ਸਪੰਦਾ ਉੱਥੇ ਜਾ ਕੇ।
ਚਲੋ, ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰੇ ਜਾਣੇ ਜਿਉਂਦੇ ਵਸਦੇ ਰਹੋ। ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਤੇ ਸੋਹਣੇ ਸੋਹਣੇ ਕਮੈਂਟ ਕਰ ਦਿਓ।
ਆਹ ਆਇਆ।
ਗੁਰਨਵਾਜ।